ਮਾਨ ਦੀ ਬੁੱਚੜ ਪੁਲਿਸ ਮੁਰਦਾਬਾਦ।
ਆਜੋ, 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 ਆਜੋ।
ਚਲੋ, ਚਲੋ, ਚਲੋ।
ਢਾਲ ਬਣ ਕੇ ਖੜਦੇ ਆ ਉਹਨਾਂ ਕਾਤਲਾਂ ਦੀ ਇਹ। ਪਰੇ ਦੀ ਹੋ ਜੋ, ਲੰਮਾ ਮਾਰ ਪਿਆ ਬਥੇਰਾ ਖੁੱਲ੍ਹਾ। ਉਹ ਬਸ ਇੱਥੇ ਹੀ ਖੜੋ ਨਾ ਪਈ।
ਇਹ ਗਲਤ ਗੱਲ ਹੈ, ਜ਼ਬਰ ਹੈ।
ਨਾ ਫਾਇਦਾ ਲਓ, ਆ ਥੋੜਾ ਗਲਤ ਪ੍ਰਚਾਰ ਹੋਊਗਾ, ਥੋੜਾ ਗਲਤ ਪ੍ਰਚਾਰ ਹੋਊਗਾ ਤੇ ਭਾਂ
ਆ ਤੂੰ ਡਾਂਗ ਮਾਰਦਾ? ਤੈਨੂੰ ਐ ਗਲਤ ਗੱਲ ਹੈ ਇਹ ਤੇਰੀ। ਤੈਨੂੰ ਪਤਾ ਤੂੰ ਡਾਂਗ ਮਾਰਦਾ, ਤੇਰੀ ਗਲਤ ਗੱਲ ਹੈ ਇਹ। ਇਹ ਤੇਰੀ ਗਲਤ ਗੱਲ ਹੈ ਓਏ। ਕੌਣ ਹੈ ਤੂੰ? ਤੂੰ ਕੌਣ ਹੈ? ਗਾਲਾਂ ਦਿੱਤੀਆਂ ਭੈਣਾਂ ਦੀਆਂ। ਤੇਰੀ ਵੀਡੀਓ ਆ, ਤੂੰ ਚੈਨਲ ਦੇ ਸਾਹਮਣੇ ਗਾਲ ਕੱਢ ਰਿਹਾ। ਕਿਹੜਾ ਮੁਲਾਜ਼ਮ ਹੈ ਤੂੰ? ਕਿਹੜਾ ਮੁਲਾਜ਼ਮ ਹੈ ਓਏ? ਓਏ ਆ ਗਾਲਾਂ ਦਿੰਦਾ ਭੈਣਾਂ ਦੀਆਂ ਲੋਕਾਂ ਨੂੰ। ਆ ਦੇਖੋ, ਆ ਮੀਡੀਆ ਦੇ ਸਾਹਮਣੇ ਗਾਲ ਕੱਢ ਰਿਹਾ। ਕੌਣ ਹੈ ਤੂੰ?
ਕਿਸਾਨਾਂ ਦੀ ਕਾਤਲ ਮੋਦੀ ਹਕੂਮਤ ਮੁਰਦਾਬਾਦ।
ਲੋਕਤੰਤਰ ਜਿੰਦਾਬਾਦ। ਕਿਸਾਨਾਂ ਨੂੰ ਇਹ ਕਾਤਲਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਕਿਸਾਨਾਂ ਨੂੰ ਇਹ ਕਾਤਲਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ।
ਨਹੀਂ ਕਿਹਾ ਉਹਨਾਂ ਨੇ ਯਾਰ। ਸਾਡਾ ਬੰਦਾ ਨਹੀਂ ਇਹ ਤੁਸੀਂ ਜਾਣ ਕੇ ਇਸ਼ੂ ਬਣਾ ਰਹੇ ਹੋ, ਇਹ ਜਾਣ ਕੇ ਬਣਾਉਂਦੇ ਆ।
ਨਹੀਂ ਕਿਹਾ ਯਾਰ। ਜਾਣ ਕੇ ਨਹੀਂ ਕਿਹਾ ਯਾਰ, ਸਾਡਾ ਆਗੂ ਕਿਵੇਂ ਕਹਿ ਸਕਦਾ ਹੈ?
ਆਗੂ ਕਿਵੇਂ ਕਹਿ ਦੂਗਾ?
ਤੁਸੀਂ ਕੋਈ ਸਬੂਤ ਵਿਖਾ ਦਿਓ ਯਾਰ।
ਕਾਤਲਾਂ ਦੀ ਢਾਲ ਬਣ ਕੇ ਖੜਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀ ਕਾਤਲ ਭਾਜਪਾ ਹਕੂਮਤ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਇਹਨਾਂ ਦਾ ਭਰਾਵੋ, ਪੁਲਿਸ ਪ੍ਰਸ਼ਾਸਨ ਦਾ ਗੁੰਡਾ ਰਾਜ ਦੇਖੋ। ਇਹ ਡੰਡੇ ਮਾਰਦੇ ਆ। ਆਹ ਰਵੱਈਆ ਦੇਖ ਸਕਦੇ ਹੋ ਪ੍ਰਸ਼ਾਸਨ ਦਾ।
ਮੁਰਦਾਬਾਦ ਕਰੋ।
ਧੱਕਾ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਦੀ ਬੁੱਚੜ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਤਲਾਂ ਦਾ ਪੱਖ ਪੂਰਨ ਵਾਲੀ ਬੁੱਚੜ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। 700 ਕਿਸਾਨ ਮਜ਼ਦੂਰ ਸ਼ਹੀਦ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। 700 ਕਿਸਾਨ ਮਜ਼ਦੂਰ ਸ਼ਹੀਦ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਮਰ ਗਿਆ ਹਾਏ ਹਾਏ। ਹਾਏ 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 ਹਾਏ। ਮੋਦੀ ਮਰ ਗਿਆ ਹਾਏ ਹਾਏ। ਹਾਏ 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 ਹਾਏ। ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। 700 ਕਿਸਾਨਾਂ ਦੇ ਕਤਲੀ ਮੋਦੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਖੱਟਰ ਲਾਠੀ ਚਾਰਜ ਕਰਾਉਣ ਵਾਲਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਉੱਤੇ ਗੋਲੀ ਚਲਾਉਣ ਵਾਲਾ ਭਾਜਪਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਾਜਪਾ ਦੇ ਗੁੰਡੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਕੀ ਕਰਨਗੇ ਜੇਲ੍ਹਾਂ ਥਾਣੇ,
ਲੋਕਾਂ ਦੇ ਹੱਕ ਵਾਢੇ ਜਾਣੇ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਠਿੰਡਾ ਦੀ ਸਿੰਡੀਕੇਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਨਾਲ ਗੱਦਾਰੀ ਕਰਨ ਵਾਲੀ ਭਾਜਪਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤੁਹਾਡੇ ਨਾਲ ਸਾਂਝੀ ਵੀ ਕਰਨੀ ਹੈ ਵੀ ਇਹਦਾ ਆਪਾਂ ਵਿਰੋਧ ਕਿਉਂ ਕਰਦੇ ਆ, ਵੀ ਕਾਰਨ ਕੀ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਮੈਂ ਬੇਨਤੀ ਕਰਦਾ ਸੁੱਖੀ ਸਿੰਘ ਲਹਿਰਾ, ਮੈਂ ਲਹਿਰਾ ਖਾਨਾ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਨੂੰ, ਤੁਹਾਡੇ ਨਾਲ ਗੱਲਬਾਤ ਕਰਨਗੇ, ਕਿਉਂਕਿ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਅਸੀਂ ਵੀ ਜਿਹੜੀ ਮੋਦੀ ਸਰਕਾਰ ਹੈ, ਇਹਦਾ ਆਪਾਂ ਮਤਲਬ ਸੰਯੁਕਤ ਮੋਰਚੇ ਕੰਨੋਂ ਇਹਦਾ ਵਿਰੋਧ ਕਿਉਂ ਕੀਤਾ ਜਾ ਰਿਹਾ ਹੈ। 750 ਇਹਨਾਂ ਨੇ ਕਿਸਾਨ ਦਿੱਲੀ ਦੇ ਵਿੱਚ ਜਦੋਂ ਆਪਣਾ 13 ਮਹੀਨੇ ਮਤਲਬ ਦਿੱਲੀ ਦੇ ਵਿੱਚ ਘੋਲ ਚੱਲਦਾ ਸੀ, ਇਹਨਾਂ ਨੇ ਸ਼ਹੀਦ ਕੀਤਾ। ਜਿਹੜਾ ਈਸ਼ਰ ਮਿਸ਼ਰਾ ਟੋਨੀ ਹੈ, ਜਿਹੜੀ ਵੱਡੀ ਮੰਗ ਆ ਆਪਣੀ, ਈਸ਼ਰ ਮਿਸ਼ਰਾ ਟੋਨੀ ਆ, ਉਹ ਹੈ ਜਿਹਨੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ, ਉਹਦੇ ਉੱਤੇ ਗੱਡੀ ਚੜ੍ਹਾ ਕੇ ਚਾਰ ਪੰਜ ਸ਼ਹੀਦ ਕੀਤੇ ਆ। ਤੇ ਅੱਜ ਅਸੀਂ ਮੰਗ ਕਰਦੇ ਆਂ ਵੀ ਜਿਹੜਾ ਈਸ਼ਰ ਮਿਸ਼ਰਾ ਟੋਨੀ ਹੈ, ਉਹਨੂੰ ਫੜ ਕੇ ਜੇਲ੍ਹ ਦੀਆਂ ਸੀਖਾਂ ਦੇ ਵਿੱਚ ਦੇਣਾ ਸੀਗਾ, ਪਰ ਜਿਹੜੀ ਮੋਦੀ ਦੀ ਸਰਕਾਰ ਹੈ, ਇਹ ਭਾਜਪਾ ਸਰਕਾਰ ਹੈ, ਉਹਨੂੰ ਬੁੱਕਲ ਦੇ ਵਿੱਚ ਲਈ ਬੈਠੀ ਹੈ। ਜਿਹੜਾ ਈਸ਼ਰ ਮਿਸ਼ਰਾ ਟੋਨੀ ਹੈ, ਉਹਦਾ ਮੁੰਡਾ ਸ਼ਰੇਆਮ ਗੁੰਡਾ, ਉਹ ਭਰਾਵੋ ਸ਼ਰੇਆਮ ਖੁੱਲ੍ਹਾ ਫਿਰਦਾ ਹੈ, ਉਹ ਲੋਕਾਂ ਦੇ ਉੱਤੇ ਜ਼ਬਰ ਕੀਤਾ ਜਾ ਰਿਹਾ ਹੈ। ਇਸ ਕਰਕੇ ਵੱਡੀ ਮੰਗ ਸਾਡੀ ਆਹ ਹੈਗੀ। ਉਦੋਂ ਮੰਗ ਸਾਡੀ ਇਹ ਹੈ ਵੀ ਜਿਹੜੇ ਦਿੱਲੀ ਚੱਲਦੇ ਘੋਲ ਦੇ ਵਿੱਚ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ, ਉਹ ਲਾਗੂ ਕਰਾਉਣ ਦੀ ਖਾਤਰ ਅਸੀਂ ਉਹ ਮੰਗਾਂ ਲੈ ਕੇ ਭਾਵੇਂ ਇੱਥੇ ਕੁਝ ਜਥੇਬੰਦੀਆਂ ਸਾਡੇ ਨਾਲ ਮੋਰਚੇ ਦੇ ਵਿੱਚ ਬੈਠੀਆਂ ਹੈ, ਜਿਨ੍ਹਾਂ ਦੇ ਉੱਤੇ ਜ਼ਬਰ ਕੀਤਾ, ਕਿੱਲ ਗੱਡ ਕੇ ਉਹਨਾਂ ਨੂੰ ਉੱਥੇ ਹਜੇ ਘੇਰੀ ਬੈਠਾ ਮੋਰਚੇ ਦੇ ਵਿੱਚ ਡੱਕੀਆਂ ਹੋਈਆਂ ਹੈ, ਜਿਹਦੇ ਵਿੱਚ ਸਾਡਾ ਨੌਜਵਾਨ ਕਿੱਥੋਂ ਤੋਂ ਸਭ ਕਰਨਾ, ਉਹਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਭਾਜਪਾ ਸਰਕਾਰ ਨੇ। ਇਸ ਕਰਕੇ ਭਰਾਵੋ, ਜਿਹੜੇ ਸਾਡੇ ਉੱਥੇ ਨੌਜਵਾਨ ਉਹ ਮੋਰਚੇ ਦੇ ਵਿੱਚ ਡਟੇ ਸੀਗੇ, ਜਥੇਬੰਦੀਆਂ ਦੋ ਉੱਥੇ ਜਿਹੜੀਆਂ ਬੈਠੀਆਂ ਮੋਰਚੇ ਦੇ ਵਿੱਚ, ਉੱਥੋਂ ਚੱਕ ਕੇ ਬੋਰੀ 'ਚ ਪਾ ਕੇ ਸਾਡੇ ਨੌਜਵਾਨ ਕੁੱਟ-ਕੁੱਟ ਕੇ ਜਬਾੜੇ ਤੋੜਤੇ, ਉਹਨਾਂ ਦੇ ਉੱਤੇ ਘੱਟੋ ਘੱਟ ਅੱਥਰੂ ਗੈਸ ਉਹ ਮਾਰੇ ਗਏ, ਜਿਹੜੇ 2021 ਦੇ ਵਿੱਚ ਉਹਨਾਂ ਦੀ ਡੇਟ ਲੰਘੀ ਹੋਈ ਸੀਗੀ, ਉਹ ਸਾਡੇ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਚਲਾਏ ਇੱਥੋਂ ਦੀ ਭਾਜਪਾ ਸਰਕਾਰ ਨੇ, ਜਿਹਦੇ ਵਿੱਚ 500 ਸਾਡਾ ਕਿਸਾਨ ਮਜ਼ਦੂਰ, ਸਾਡੀਆਂ ਮਾਵਾਂ ਭੈਣਾਂ ਦੀ ਨਿਗਾਹ ਚਲੀ ਗਈ। ਕੀ ਅਸੀਂ ਇਹ ਜਦੋਂ ਸਾਨੂੰ ਦਿੱਲੀ ਦੇ ਬਾਰਡਰਾਂ ਤੇ ਨਹੀਂ ਜਾਣ ਦਿੰਦੇ, ਦਿੱਲੀ 'ਚ ਨਹੀਂ ਸਾਨੂੰ ਵੜਨ ਦਿੰਦੇ, ਵੱਡੇ ਵੱਡੇ ਕਿੱਲ ਗੱਡ ਦਿੰਦੇ ਆ, ਫਿਰ ਇੱਥੇ ਪਿੰਡਾਂ ਦੇ ਵਿੱਚ ਇਹ ਵੋਟਾਂ ਮੰਗਣ ਆਉਂਦੇ ਆ, ਤਾਂ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਆ। ਮੈਂ ਬੇਨਤੀ ਕਰਦਾ ਸੁੱਖੀ ਸਿੰਘ ਕੋਟਨਾ ਲਹਿਰਾ ਮੁਹੱਬਤ ਲਹਿਰਾ ਖੰਨਾ ਉਗਰਾਹਾਂ ਦੇ ਆਗੂ ਨੂੰ, ਉਹ ਨਾਲ ਗੱਲਬਾਤ ਕਰਨ।
ਹੈ ਉਹ ਨੰਨੀ ਸਕਦੇ ਜੰਮ ਲਓ ਤੁਸੀਂ।
ਕੀ ਗੱਲ ਹੋਈ ਹੈ ਜੀ?
ਉਹਨੇ ਮੁੰਡਾ ਅਜੇ ਭਾਲਾ ਪ੍ਰਧਾਨ।
ਅੱਛਾ ਜੀ।
ਜਿਆਦੇ ਅੰਗਰੇਜ਼ਾਂ ਸਾਰਿਆਂ ਨੂੰ ਵਿਗਾੜਤਾ ਬੁੜਿਆਂ ਨੂੰ।
ਹਾਂ।
ਡੀਐਸਪੀ ਸਾਹਿਬ ਨੇ ਰੋਕਿਆ ਵੀ ਖੇਤਾਂ ਵਿੱਚ ਨਾ ਢੰਗ ਨਾਲ ਬਹਿ ਕੇ ਗੱਲ ਕਰੋ। ਕਹਿੰਦਾ ਇਹ ਕਿਹੜਾ ਚੂੜੇ ਜੰਮਿਆ ਰਿਹਾ, ਸਾਡੀ ਕਿਹੜਾ ਇੱਜ਼ਤ ਨਹੀਂ। ਉਹਨੇ ਐ ਕਿਹਾ ਕਿਸਾਨ ਯੂਨੀਅਨ ਨੇ ਸਾਰੇ ਪੰਜਾਬ ਨੂੰ ਤਬਾਹ ਰੱਖਿਆ ਇਹਨਾਂ ਨੇ।
ਨਾਅਰੇਬਾਜ਼ੀ ਕਰ ਰਹੇ ਸੀ, ਅੱਗੋਂ ਪੁਲਿਸ ਨੇ ਅਗਲੇ ਪਾਸੇ ਖੜ ਕੇ ਲਾਠੀ ਚਾਰਜ ਕਰਤਾ ਜੀ।
ਕਿਸ ਗੱਲ ਨੂੰ ਲੈ ਕੇ ਨਾਅਰੇਬਾਜ਼ੀ ਕਰਦੀ ਹੈ?
ਵੀ ਉਹ ਵਿਰੋਧ ਚ, ਪਰਮਪਾਲ ਕੌਰ ਦੇ ਵਿਰੋਧ ਚ, ਜਿਹੜੀ ਸੰਯੁਕਤ ਕਾਲ ਮੋਰਚੇ ਵੱਲੋਂ, ਸੰਯੁਕਤ ਮੋਰਚੇ ਵੱਲੋਂ ਕਾਲ ਆਈ, ਉਹਦੇ ਅਧੀਨ ਅਸੀਂ ਕਰ ਰਹੇ ਸੀਗੇ ਸਾਰਾ ਕੁਝ।
ਕਿੱਥੇ ਆਉਣਾ ਸੀ ਅੱਜ ਪਰਮਪਾਲ ਕੌਰ ਨੇ?
ਇੱਥੇ ਕਿਸੇ ਫਰੀਦਕੋਟ ਕੋਟਲੀ ਪਿੰਡ।
ਕੀ ਨਾਮ ਹੈ ਤੁਹਾਡਾ?
ਦਲੌਰ ਸਿੰਘ ਜੀ।
ਪਿੰਡ?
ਫਰੀਦਕੋਟ ਜੀ।
ਕਿਹੜੀ ਜਥੇਬੰਦੀ ਨਾਲ?
ਡਕੌਂਦਾ ਨਾਲ ਜੀ। ਹਾਂ, ਆਹੀ ਪਿੰਡ ਆ।
ਚੱਲ ਬੜੀ ਨਹੀਂ ਹੋ ਘੰਟਾ ਲਾ ਕੇ।